ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ, ਵਾਹਿਗੁਰੂ, ਵਾਹਿਗੁਰੂ ਜੀ।
ਐਂ ਰੱਖਿਓ, ਉਂਗਲੀ ਐਂ ਰੱਖੋ ਸਿੱਧਾ।
ਵਾਹਿਗੁਰੂ ਜੀ ਕਾ ਖਾਲਸਾ।
ਰੱਖਿਓ ਤੇ ਪੂਰਾ ਐ ਉਧਰੋਂ ਘੁਮਾ ਲਿਓ।
ਆਪ ਸੰਪਦ ਗਾਵੈ ਮਾਨਸ ਗਵਨ ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ ਮਹਾਰਾਜ, ਮਹਾਰਾਜ ਖੁੱਲੇ ਪੰਡਾਲਾਂ ਚ ਮਹਾਰਾਜ।
ਜੋ ਛੜਨਾ ਸੋ ਸਥਿਰ ਕਰ ਮਾਨੈ, ਤਰੈ ਅਥਾਹ। ਜੋ ਹੋਵਨ ਸੋ ਦੂਰ ਪਰਾਨੈ, ਛੋੜ ਜਾਏ ਤਿਸ ਕਾ। ਜੈਸੇ ਮੈਲ ਨ ਲਾਗੈ ਜਲਾ, ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ, ਜੈਸੇ ਧਰ ਉਪਰ। ਬ੍ਰਹਮ ਗਿਆਨੀ ਸਗਲ ਕੇ ਰੀਨਾ, ਆਤਮ ਰਸ ਬ੍ਰਹਮ ਗਿਆਨੀ ਸਗਲ।
ਪ੍ਰਭ ਬਾਣੀ।
ਸ਼ਬਦ ਸੁਭਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਣੋ। ਸਗਲੇ ਜੁਗ ਅੰਦਰ ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸਗਲੇ ਦੁਖ ਅੰਦਰ ਸਗਲ ਪਾਈ, ਸਗਲੇ ਜੁਗ ਅੰਦਰ।
ਕੇ ਅਰਦਾਸ। ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਜਾਣੈ ਮੇਰਾ ਵਾਹਿਗੁਰੂ, ਕਹੋ ਨਾਨਕ ਮੇਰਾ ਵਾਹਿਗੁਰੂ। ਵਾਹਿਗੁਰੂ ਜੀਓ ਅਰਦਾਸ। ਇੱਕ ਓੰਕਾਰ ਧਿਆਇ। ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜੀ ਮਹਾਰਾਜ ਆਪਣੇ ਸੇਵਕਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ।
ਸਤਿਗੁਰੂ ਹਮਾਰਾ, ਜਿਤ ਮਿਲਿਐ ਹਮ ਕੋ।
ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬਣਾ, ਦੁਖ ਰੋਗ ਕਾ ਡੇਰਾ ਭੰਨਾ।
ਅਨਿਆਏ, ਸ਼ੋਸ਼ਣ, ਅਸਮਾਨਤਾ ਔਰ ਮਨੁੱਖੀ ਹੱਕਾਂ, ਖਾਸ ਕਰਕੇ ਸਾਡੀ ਭਾਰਤੀ ਸੰਸਕ੍ਰਿਤੀ ਦੱਸਿਆ ਹੈ, ਉਹਨਾਂ ਦੇ ਪਾਵਨ ਪਵਿੱਤਰ ਪ੍ਰਕਾਸ਼ੋਤਸਵ ਨੂੰ ਸਾਧ ਸੰਗਤ ਦੇ ਰੂਪ ਵਿੱਚ ਸਾਧ ਸੰਗਤ ਦੀ ਤਰਫੋਂ ਮਨਾਉਣ ਵਾਸਤੇ ਇਸ ਗੁਰੂ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਪਣੀ ਅਕੀਦਤ ਦੇ ਫੁੱਲ ਭੇਟ ਕਰਨਾ ਵਿਚਾਰ। ਔਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੇ ਉਪਦੇਸ਼। ਦੇਖੋ, ਸਤਿਗੁਰ ਦੇ ਉਪਦੇਸ਼ ਨਾਲ ਜੁੜਨਾ ਹੈ, ਗੁਰੂ ਸਾਹਿਬ ਦੇ ਦੇਹ ਨਾਲ ਨਹੀਂ ਜੁੜਨਾ, ਕਿਸੇ ਗੁਰੂ ਦੀ ਦੇਹ ਨਾਲ ਨਹੀਂ ਜੁੜਨਾ, ਉਪਦੇਸ਼ ਨਾਲ ਜੁੜਨਾ ਹੈ, ਬਚਨਾਂ ਨਾਲ ਜੁੜਨਾ ਹੈ। ਔਰ ਗੁਰੂ ਮਹਾਰਾਜ ਦਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤ, ਕਿਤਨੇ ਜ਼ਿਆਦੇ ਸੰਤ ਮਹਾਤਮਾ, ਇੰਨੀ ਸ਼ਕਤੀਸ਼ਾਲੀ ਪੀਠ ਜਿਹੜੀ ਹੈ, ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ, ਜਿੱਥੇ ਇੰਨੇ ਭਗਤ ਬੈਠੇ ਨੇ। ਤੇ ਆਪਾਂ ਗੁਰੂ ਮਹਾਰਾਜ ਕੀ ਕਹਿ ਰਹੇ ਨੇ? ਹੁਣ ਮਹਾਰਾਜ ਨੇ ਸਾਨੂੰ ਦੱਸਿਆ ਕਿ ਜਿਹੜਾ ਸਾਡਾ ਸਰੀਰ ਹੈ, ਇਹ ਹਰੀ ਮੰਦਿਰ ਹੈ। ਜਿਹੜੇ ਆਪਾਂ ਇੱਥੇ ਦੁਨੀਆ ਵਿੱਚ ਧਾਰਮਿਕ ਸਥਾਨ ਦੇਖਦੇ ਨੇ, ਲਗਭਗ ਸਾਰੇ ਹੀ ਧਾਰਮਿਕ ਸਥਾਨ ਸਾਡੇ ਦੁਆਰਾ ਬਣਾਏ ਗਏ, ਮਨੁੱਖਾਂ ਦੁਆਰਾ। ਪਰ ਆਹ ਜਿਹੜਾ ਸਰੀਰ ਹੈ, ਇਹ ਰੱਬ ਦੇ ਦੁਆਰਾ ਬਣਾਇਆ ਗਿਆ ਔਰ ਇਸ ਵਿੱਚ ਹੀ ਪਰਮਾਤਮਾ ਦੀ ਜਿਹੜੀ ਜੋਤ ਹੈ, ਜਗਮਗ ਕਰਦੀ ਹੋਈ ਚੇਤਨ ਅਵਸਥਾ ਵਿੱਚ ਇਹ ਸਰੀਰ ਦੇ ਅੰਦਰ ਹੈ। ਬਾਕੀ ਧਾਰਮਿਕ ਸਥਾਨਾਂ ਵਿੱਚ ਨਿਸ਼ਚੇਤਨ ਹੈ, ਪਰ ਇੱਥੇ ਚੇਤਨ ਅਵਸਥਾ ਵਿੱਚ ਹੈ।
ਬਹੁਤ ਵਧੀਆ ਸ਼ਬਦ ਆਪਾਂ ਨੂੰ ਅੱਜ ਗਿਆਨ ਦਿੱਤੇ ਨੇ ਤੇ ਇਹਨਾਂ ਨੂੰ ਸਰੋਪਾ ਭੇਟ ਕਰਦੇ ਹਾਂ। ਸੋ ਨਿਹਾਲ। ਸਤਿ ਸ੍ਰੀ ਅਕਾਲ। ਕਲੋਨੀ ਨਿਵਾਸੀਆਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਜ ਜਨਮ ਦੇ ਗੁਰਪੁਰਬ ਮੌਕੇ ਇਹ ਬਹੁਤ ਹੀ
ਉਹ ਸੈੱਟ ਕਰ ਰਹੇ ਨੇ। ਧੰਨਵਾਦ ਜੀ। ਵਿਰਾਜਮਾਨ ਰਹਿਣਗੇ ਤੇ ਨਾਲ ਹੁੰਦੇ ਆਪਾਂ ਪਹਿਲਾਂ ਲਾਈਨਾਂ ਵਗੈਰਾ ਨੇ ਜਿਹੜੀਆਂ।
ਖਾਧੀ ਜਾਓ, ਵਧੀਆ, ਵਧੀਆ, ਵਧੀਆ। ਬਹੁਤ ਵਧੀਆ ਕੀਤਾ ਇਹਨੇ। ਡਾਕਟਰ ਸਾਹਿਬ, ਖੀਰ ਤੁਸੀਂ ਲਈ ਨਹੀਂ? ਅੱਛਾ।
ਇਹ ਮਦਦ ਕਰੋ ਯਾਰ, ਸੱਚੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਸਤਿਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ।
ਉਹਨਾਂ ਕਹੇ ਇੱਥੇ ਕੱਢ ਕੇ ਰੋਕ ਲਿਓ ਪਹਿਲਾਂ 2 ਮਿੰਟ।
ਗੱਡੀ ਨਾ ਐ ਕਢਵਾ ਲਿਓ, ਉਸ ਤੋਂ ਲੈ ਲਿਓ।
ਜੀ ਵਾਹਿਗੁਰੂ।